ਸਾਡੀ ਪੜ੍ਹਾਈ ਮੁਸ਼ਕਿਲ ਹੋ ਰਹੀ ਹੈ ਬਹੁਤ।
ਇੱਕ ਟੀਚਰ ਹੈ ਜੀ, ਉਹਦੇ ਨਾਲ ਕੀ ਬਣਦਾ? ਬੱਚੇ ਪੜ੍ਹ ਨਹੀਂ ਰਹੇ।
ਟੀਚਰ ਉਹ ਵੀ ਹਰਿਆਣੇ ਚੋਂ ਬਹੁਤ ਦੂਰੋਂ ਆਉਂਦਾ।
ਮੈਂ ਇਕੱਲਾ ਹੀ ਹਾਂ, ਸਿੰਗਲ ਹਾਂ।
ਇਕੱਲਾ ਹੀ ਹੋ।
ਸਰਕਾਰਾਂ ਦੇ ਵੱਲੋਂ ਸਿੱਖਿਆ ਨੂੰ ਲੈ ਕੇ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਹਨ, ਪਰ ਜਦੋਂ ਸਕੂਲ ਦੇ ਵਿੱਚ ਅਧਿਆਪਕ ਹੀ ਨਾ ਹੋਣ ਤਾਂ ਬੱਚਿਆਂ ਦੀ ਸਿੱਖਿਆ ਅਤੇ ਉਹਨਾਂ ਦੇ ਭਵਿੱਖ ਉੱਪਰ ਜ਼ਰੂਰ ਅਸਰ ਪੈਂਦਾ ਹੈ। ਇੱਕ ਮਾਮਲਾ Samana ਦੇ ਪਿੰਡ ਦੁੱਲੜ ਤੋਂ ਸਾਹਮਣੇ ਆਇਆ ਹੈ, ਜਿੱਥੇ ਸਕੂਲ ਦੇ ਗੇਟ ਨੂੰ ਪਿੰਡ ਵਾਲਿਆਂ ਦੇ ਵੱਲੋਂ ਜਿੰਦਰਾ ਮਾਰਿਆ ਗਿਆ। ਮਿਲੀ ਜਾਣਕਾਰੀ ਮੁਤਾਬਿਕ ਇਸ ਸਕੂਲ ਦੇ ਵਿੱਚ ਅਧਿਆਪਕ ਦੀ ਘੱਟ ਗਿਣਤੀ ਹੋਣ ਦੇ ਕਾਰਨ ਅਤੇ ਬੁਨਿਆਦੀ ਸਿੱਖਿਆ ਨਾ ਮਿਲਣ ਤੇ ਇਹ ਕਦਮ ਚੁੱਕਿਆ ਗਿਆ। ਇਸ ਮੌਕੇ ਮਾਪਿਆਂ ਦਾ ਅਤੇ ਬੱਚਿਆਂ ਦਾ ਕਹਿਣਾ ਹੈ ਕਿ ਸਕੂਲ ਦੇ ਵਿੱਚ ਮਹਿਜ਼ ਇੱਕ ਹੀ ਅਧਿਆਪਕ ਹੈ ਜੋ ਪਿਛਲੇ ਕਈ ਸਾਲਾਂ ਤੋਂ ਪੜ੍ਹਾ ਰਿਹਾ ਹੈ। ਸਾਡੇ ਵੱਲੋਂ ਸਿੱਖਿਆ ਵਿਭਾਗ ਸਮੇਤ ਜ਼ਿਲ੍ਹਾ ਪੱਧਰ ਦੇ ਉੱਚ ਅਧਿਕਾਰੀਆਂ ਤੱਕ ਇਸ ਸਮੱਸਿਆ ਨੂੰ ਲੈ ਕੇ ਪਹੁੰਚ ਵੀ ਕੀਤੀ ਗਈ ਹੈ, ਪਰ ਇਸ ਸਭ ਦੇ ਬਾਵਜੂਦ ਵੀ ਕਿਸੇ ਦੇ ਵੱਲੋਂ ਧਿਆਨ ਨਹੀਂ ਦਿੱਤਾ ਗਿਆ, ਜਿਸ ਕਰਕੇ ਅੱਜ ਅਸੀਂ ਸਕੂਲ ਨੂੰ ਜਿੰਦਰਾ ਮਾਰ ਦਿੱਤਾ ਹੈ।
ਸਾਡੇ ਪਿੰਡ ਦੀ ਹਾਲਾਤ ਇਹੋ ਜਿਹੇ ਨੇ ਕਿ ਇੱਕ ਟੀਚਰ ਉਹ ਵੀ ਹਰਿਆਣੇ ਚੋਂ ਬਹੁਤ ਦੂਰੋਂ ਆਉਂਦਾ। ਉਹ ਆਉਂਦਾ ਤਾਂ ਉਹਦੀ ਅੱਧੀ ਭਾਸ਼ਾ ਵੀ ਵਿਚਾਰੇ ਦੀ ਸਮਝ ਨਹੀਂ ਆਉਂਦੀ ਹੈਗੀ, ਕਿਉਂ ਹਿੰਦੀ ਭਾਸ਼ਾ ਹਰਿਆਣੇ ਦੀ ਵੀ ਜਾਟ ਦੀ ਬੋਲ ਪੈਂਦਾ। ਬੱਚੇ ਨੇ ਪੰਜਾਬੀ, ਉਹ ਥੋੜ੍ਹਾ ਜਿਹਾ ਸਮਝਣ ਲੱਗਿਆ ਵੀ ਉਹ ਕਰਦੇ ਨੇ, ਪਰ ਜਿਹੜਾ ਇੱਕ ਹੁਣ ਹਫ਼ਤੇ ਬਾਅਦ ਕਹਿੰਦੇ ਨੇ ਵੀ ਟੀਚਰ ਆਇਆ ਕਰਨਾ, ਉਹ ਹਫ਼ਤੇ ਦਾ ਟੀਚਰ ਕੋਈ ਹੋਰ ਪੜ੍ਹਾ ਕੇ ਜਾਇਆ ਕਰੇਗਾ, ਜਦ ਨੂੰ ਉਹ ਦੂਸਰੇ ਟੀਚਰ ਦੂਸਰਾ ਮਾਸਟਰ ਆਏਗਾ ਉਹ ਭੁੱਲ ਜਾਇਆ ਕਰਨਗੇ, ਨਹੀਂ ਤਾਲਮੇਲ ਹੁੰਦਾ ਜੀ।
ਬੱਚਿਆਂ ਦਾ ਤਾਲਮੇਲ ਨਹੀਂ ਹੁੰਦਾ ਉਹਦੇ ਨਾਲ। ਹੂੰ
ਪ੍ਰਾਇਮਰੀ ਸਕੂਲ ਆ, ਉਹਨੂੰ ਲੋਕ ਲਾਇਆ। ਇਹਦਾ ਕਾਰਨ ਇਹ ਆ ਕਿ ਇੱਥੇ ਪਿਛਲੇ ਕਈ ਸਾਲਾਂ ਤੋਂ ਜਿਹੜਾ ਇੱਕ ਹੀ ਟੀਚਰ ਪੜ੍ਹਾ ਰਿਹਾ ਤੇ ਲਗਭਗ ਸੱਤਰ ਵਿਦਿਆਰਥੀ ਜਿਹੜੇ ਇੱਥੇ ਪੜ੍ਹਦੇ ਨੇ ਪਿੰਡ ਦੇ। ਤੇ ਦੂਸਰਾ, ਪਿਛਲੇ ਲੰਮੇ ਸਮੇਂ ਤੋਂ ਪਿੰਡ ਵਾਸੀਆਂ ਨੂੰ ਪਹਿਲਾਂ ਆਪਣਾ ਬਲਾਕ ਅਫਸਰ ਨੂੰ ਮਿਲੇ, ਫਿਰ ਜ਼ਿਲ੍ਹਾ ਅਫਸਰ ਨੂੰ ਮਿਲੇ, ਸਿੱਖਿਆ ਜ਼ਿਲ੍ਹਾ ਅਫਸਰ ਨੂੰ ਮਿਲੇ, ਉਸ ਤੋਂ ਬਾਅਦ ਜਿਹੜਾ ਮੋਹਾਲੀ ਬੋਰਡ ਤੱਕ ਵੀ ਅਪਰੋਚ ਕੀਤੀ, ਪਰ ਇਹਨਾਂ ਦੀ ਕਿਤੇ ਵੀ ਜਿਹੜੀ ਸੁਣਵਾਈ ਨਹੀਂ ਹੋਈ। ਪਰ ਲੋਕਾਂ ਨੇ ਫਿਰ ਅੱਕ ਕੇ ਜਿਹੜਾ ਸਕੂਲ ਨੂੰ ਤਾਲਾਬੰਦੀ ਕੀਤੀ ਆ।
ਦੱਸ ਦਈਏ ਕਿ ਇਸ ਸਰਕਾਰੀ ਐਲੀਮੈਂਟਰੀ ਸਕੂਲ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਇੱਕ ਹੀ ਅਧਿਆਪਕ ਬੱਚਿਆਂ ਨੂੰ ਪੜ੍ਹਾ ਰਿਹਾ ਅਤੇ ਇਸ ਦੌਰਾਨ ਜਦ ਅਧਿਆਪਕ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਇਸ ਸਕੂਲ ਦੇ ਵਿੱਚ ਕਰੀਬ ਪੈਂਹਠ ਵਿਦਿਆਰਥੀ ਹਨ ਅਤੇ ਇਹਨਾਂ ਨੂੰ ਪਿਛਲੇ ਕਈ ਸਾਲਾਂ ਤੋਂ ਮੈਂ ਹੀ ਪੜ੍ਹਾ ਰਿਹਾ। ਸਕੂਲ ਦੇ ਵਿੱਚ ਕਈ ਪੋਸਟਾਂ ਵੀ ਖਾਲੀਆਂ ਨੇ, ਪਰ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ।
ਬਲਿੰਦਰ ਸਿੰਘ ਨਾ।
ਕਿੱਥੇ ਡਿਊਟੀ ਤੁਹਾਡੀ?
ਦੁੱਲੜ ਜੀ।
ਦੁੱਲੜ। ਕਿੱਥੇ ਟੀ ਬੱਚੇ ਕਿੰਨੇ ਤੁਹਾਡੇ ਕੋਲ ਸਕੂਲ 'ਚ?
ਪੈਂਹਠ ਹੈ ਜੀ।
ਪੈਂਹਠ। ਟੀਚਰ ਕਿੰਨੇ ਹੈ?
ਮੈਂ ਇਕੱਲਾ ਹੀ ਹਾਂ, ਸਿੰਗਲ ਸਿੰਗਲ ਹਾਂ ਜੀ।
ਇਕੱਲਾ ਹੀ ਹੋ? ਕਿੰਨੇ ਟੀਚਰ ਹੋਣੇ ਚਾਹੀਦੇ ਹੈ?
ਬਸ ਰੂਲ ਤਾਂ ਤੇ ਇੱਕ ਤਾਂ ਐਸ ਟੀ ਦੀ ਪੋਸਟ ਹੈ ਜੀ, ਇੱਕ ਪ- ਤਿੰਨ ਟੀਚਰ ਹੋਣੇ ਚਾਹੀਦੇ ਆ।
ਹੈਂ? ਤਾਂ ਆ ਨਹੀਂ ਰਿਹਾ ਕੋਈ? ਆਇਆ ਨਹੀਂ ਕੋਈ?
ਹੁਣ ਤੱਕ ਤਾਂ ਨਹੀਂ ਆਇਆ ਜੀ।
ਤੇ ਪੀਐਨ ਹੈ ਇੱਥੇ?
ਪੀਅਨ ਨਹੀਂ ਹੈ ਜੀ।
ਕਲਰਕ?
ਕਲਰਕ ਨਹੀਂ ਹੈ ਜੀ, ਦੋ ਖਾਣਾ ਬਣਾਉਣ ਵਾਲੇ ਹੈ ਜੀ।
ਬਸ ਉਹੀ ਕੁੱਕ ਹੈ ਬਸ।
ਹਾਂਜੀ।
ਇਸ ਮੌਕੇ ਬੱਚਿਆਂ ਅਤੇ ਉਹਨਾਂ ਦੇ ਮਾਪਿਆਂ ਦੇ ਵੱਲੋਂ ਸਕੂਲ ਦੇ ਗੇਟ ਨੂੰ ਜਿੰਦਰਾ ਲਗਾ ਰੋਸ ਜਤਾਇਆ ਜਾ ਰਿਹਾ ਹੈ ਅਤੇ ਵਿਭਾਗ ਨੂੰ ਇਸ ਵੱਲ ਧਿਆਨ ਦੇਣ ਦੀ ਵੀ ਮੰਗ ਕੀਤੀ ਜਾ ਰਹੀ ਹੈ।
ਸਾਡੇ ਸਕੂਲ ਵਿੱਚ ਇੱਕ ਹੀ ਟੀਚਰ ਹੈ, ਇੱਕ ਸਾਲ ਤੋਂ ਕੋਈ ਟੀਚਰ ਨਹੀਂ ਆਇਆ ਸਾਡੇ ਸਕੂਲ ਵਿੱਚ।
ਹੂੰ ਤੇ ਤੁਹਾਡੀ ਪੜ੍ਹਾਈ ਕਿਵੇਂ ਹੋ ਰਹੀ ਹੈ? ਮੁਸ਼ਕਿਲ ਹੈ?
ਸਾਡੀ ਪੜ੍ਹਾਈ ਮੁਸ਼ਕਿਲ ਹੋ ਰਹੀ ਹੈ ਬਹੁਤ।
ਕਿੰਨੇ ਹੋਣ- ਕਿੰਨੇ ਹੋਣੇ ਚਾਹੀਦੇ?
ਬਸ। ਤਿੰਨ ਹੋਣੇ ਚਾਹੀਦੇ ਨੇ।
ਤਿੰਨ।
ਟੀਚਰ ਜੀ ਆਉਣਾ ਚਾਹੀਦਾ ਇੱਕ। ਇੱਕ ਟੀਚਰ ਹੈ ਜੀ, ਉਹਦੇ ਨਾਲ ਕੀ ਬਣਦਾ? ਬੱਚੇ ਪੜ੍ਹ ਨਹੀਂ ਰਹੇ ਚੱਜ ਨਾਲ।